ਸਮਾਂ ਬਹੁਤ ਹੋ ਗਿਆ ਹੈ, ਸਿਰਫ ਦੋ ਤਿੰਨ ਨੁਕਤੇ ਆਪ ਜੀ ਨਾਲ ਸਾਂਝੇ ਕਰੂੰਗਾ। ਸਭ ਤੋਂ ਪਹਿਲਾਂ ਮੈਂ ਇਹੀ ਕਹੂੰਗਾ ਕਿ ਜਿਸ ਹਿੰਦੂ ਹਕੂਮਤ ਦੇ ਨਾਲ ਸਾਡਾ ਮੁਕਾਬਲਾ ਹੋ ਰਿਹਾ ਹੈ, ਉਹ ਮੁਕਾਬਲਾ ਕਰਨ ਵਾਲੇ ਲੋਕੋ, ਤੁਹਾਨੂੰ ਫਤਿਹ ਅਰਜ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੇਵਲ ਇਹਨਾਂ ਦੋ ਤਿੰਨ ਨੁਕਤਿਆਂ ਤੇ ਗੱਲ ਕਰਨੀ ਹੈ ਕਿ ਸਾਡੀ ਇਸ ਹਕੂਮਤ ਦੇ ਨਾਲ ਲੜਾਈ ਹੈ ਕੀ। ਉਸ ਲੜਾਈ ਦਾ ਜੇ ਸਾਨੂੰ ਕਾਰਨ ਪਤਾ ਹੈ ਤਾਂ ਹੀ ਇਹ ਲੜਾਈ ਅਸੀਂ ਲੜਾਂਗੇ ਤੇ ਲੰਮੀ ਲੜਾਂਗੇ ਜਾਂ ਫੈਸਲਾ ਕੁਨ ਲੜਾਂਗੇ, ਜਦੋਂ ਤੱਕ ਇਹ ਫੈਸਲਾ ਨਹੀਂ ਹੋ ਜਾਂਦਾ ਕਿ ਖਾਲਿਸਤਾਨ ਬਣਨਾ ਤਾਂ ਅਸੀਂ ਆਪਣੀ ਲੜਾਈ ਖਤਮ ਕਰਨੀ ਹੈ। ਮੈਂ ਜਿਵੇਂ ਅੱਜ ਬਾਰਾਂ ਫਰਵਰੀ, ਅਸੀਂ ਪਿਛਲੇ ਤੀਹ ਸਾਲ ਤੋਂ ਸੰਤ ਜਰਨੈਲ ਸਿੰਘ ਜੀ ਦਾ ਜਨਮ ਦਿਨ ਮਨਾਉਂਦੇ ਆ ਰਹੇ ਹਾਂ, ਪਰ ਕੁਦਰਤ ਨੇ ਕਿਰਪਾ ਕੀਤੀ ਹੈ ਕਿ ਅੱਜ ਭਗਤ ਰਵਿਦਾਸ ਜੀ ਦਾ ਪ੍ਰਕਾਸ਼ ਦਿਨ ਵੀ ਉਸੇ ਡੇਟ ਤੇ ਆ ਗਿਆ ਜਿਸ ਡੇਟ ਤੇ ਅਸੀਂ ਸੰਤ ਜਰਨੈਲ ਸਿੰਘ ਜੀ ਦਾ ਜਨਮ ਦਿਨ ਮਨਾਉਂਦੇ ਆ ਰਹੇ ਹਾਂ। ਸੋ ਮੈਂ ਇੱਕ ਸੁਨੇਹਾ ਭਗਤ ਰਵਿਦਾਸ ਜੀ ਦੇ ਪਰਥਾਏ ਆਪ ਜੀ ਨੂੰ ਦੇਣਾ ਚਾਹੁੰਦਾ ਕਿ ਜਿਸ ਹਕੂਮਤ ਨੂੰ, ਉਹਦਾ ਰੂਪ ਕੋਈ ਵੀ ਹੋਵੇ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਸਾਢੇ ਛੇ ਸੌ ਸਾਲ ਪਹਿਲਾਂ ਭਗਤ ਰਵਿਦਾਸ ਜੀ ਨੇ ਸਪਸ਼ਟ ਰੂਪ ਦੇ ਵਿੱਚ ਚੈਲੰਜ ਕੀਤਾ, ਭਗਤ ਜੀ ਨੂੰ ਮੰਨਣ ਵਾਲੇ ਲੋਕੋ, ਤੁਸੀਂ ਉਸ ਵਿਪਰ ਦੀ ਚਾਲ ਦੇ ਵਿੱਚ ਨਾ ਆਓ। ਇੱਕ ਪਾਸੇ ਅਸੀਂ ਕਹਿੰਦੇ ਆ ਕਿ ਭਗਤ ਜੀ ਨੂੰ ਮੰਨਣ ਵਾਲੇ ਲੋਕ ਪਚਾਸੀ ਪਰਸੈਂਟ ਨੇ, ਇੱਕ ਪਾਸੇ ਜਿੱਤਦਾ ਵਿਪਰਵਾਦ ਹੈ। ਇਹਦਾ ਮਤਲਬ ਭਗਤ ਜੀ ਨੂੰ ਮੰਨਣ ਵਾਲੇ ਲੋਕ ਵੀ ਬਾਹਮਣ ਨੂੰ ਵੋਟਾਂ ਪਾ ਰਹੇ ਨੇ। ਉਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਿਓ ਤਾਂ ਜੋ ਅਸੀਂ ਇਹ ਲੜਾਈ ਫੈਸਲਾ ਕੁਨ ਲੈ ਕੇ ਜਾ ਸਕੀਏ।
ਮੈਂ ਅਗਲੀ ਗੱਲ ਕਰਦਾ, ਅੱਜ ਹਿੰਦੁਸਤਾਨ ਦੇ ਵਿੱਚ ਅਸੀਂ ਦੋ ਵੱਡੀਆਂ ਲੜਾਈਆਂ ਲੜ ਰਹੇ ਹਾਂ। ਪਹਿਲੀ ਅਸੀਮੀਲੇਸ਼ਨ, ਸਾਨੂੰ ਹਰ ਤਰ੍ਹਾਂ ਦੇ ਨਾਲ ਹਿੰਦੂ ਧਰਮ ਦਾ ਇੱਕ ਹਿੱਸਾ ਮੰਨਿਆ ਜਾ ਰਿਹਾ ਹੈ ਤੇ ਮੈਂ ਐਲਾਨੀਆ ਤੌਰ ਤੇ ਅੱਜ ਇਹ ਗੱਲ ਕਹਿਣਾ ਚਾਹੁੰਦਾ ਕਿ ਸੰਵਿਧਾਨ ਲਿਖਣ ਵਾਲਿਆਂ ਨੇ ਸਾਡੇ ਨਾਲ ਧੋਖਾ ਕੀਤਾ, ਜਿਹੜਾ ਧਾਰਾ ਪੱਚੀ ਦੇ ਵਿੱਚ ਸਾਨੂੰ ਇੱਕ ਅੱਡਰੀ ਕੌਮ ਸਵੀਕਾਰ ਨਹੀਂ ਕੀਤਾ। ਬੜੇ ਲੋਕ ਕਹਿੰਦੇ ਨੇ ਕਿ ਸੰਵਿਧਾਨ ਲਿਖਣ ਵਾਲੇ ਬੜੇ ਪੜ੍ਹੇ ਲਿਖੇ ਬੰਦੇ ਸੀ, ਜਿਨ੍ਹਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਸਿੱਖ ਕੌਮ ਕਿਸ ਖਾਸੇ ਚੋਂ ਨਿਕਲੀ ਹੈ, ਉਹਦੀ ਵਿਲੱਖਣਤਾ ਕੀ ਹੈ। ਜਿਵੇਂ ਆਹ ਇਕੱਠ ਬੈਠਾ ਹੈ, ਇਸ ਤਰ੍ਹਾਂ ਸਿੱਖਾਂ ਨੇ ਦੋ ਨੁਮਾਇੰਦੇ ਭੇਜੇ ਉਸ ਸੰਵਿਧਾਨ ਦਾ ਰੂਪ ਰੇਖਾ ਤਿਆਰ ਕਰਨ ਦੇ ਲਈ। ਜਦੋਂ ਉਹਨਾਂ ਨੁਮਾਇੰਦਿਆਂ ਨੇ ਦੇਖਿਆ ਕਿ ਸਾਡੇ ਨਾਲ ਇਹ ਹਕੂਮਤ ਧੋਖਾ ਕਰ ਰਹੀ ਹੈ ਸੰਵਿਧਾਨ ਦੇ ਨਾਂ ਦੇ ਉੱਤੇ, ਤਾਂ ਉਹਨਾਂ ਨੇ ਸੰਵਿਧਾਨ ਦੇ ਖਰੜੇ ਤੇ ਸਿਗਨੇਚਰ ਕਰਨ ਤੋਂ ਨਾ ਕਰ ਦਿੱਤੀ। ਅਸੀਂ ਇਸ ਸੰਵਿਧਾਨ ਨੂੰ ਬਿਲਕੁਲ ਨਾ ਸਵੀਕਾਰ ਕਰਦੇ ਹਾਂ, ਕੇਵਲ ਪ੍ਰੋਟੈਸਟ ਦੇ ਤੌਰ ਤੇ ਅਸੀਂ ਇਹਨੂੰ ਸਵੀਕਾਰ ਕਰਦੇ ਹਾਂ। ਕਿਉਂ? ਕਿਉਂਕਿ ਅਸੀਂ ਫਸ ਗਏ ਹਾਂ ਇਸ ਹਿੰਦੂਵਾਦੀ ਦੇਸ਼ ਦੇ ਵਿੱਚ, ਜਿੱਥੇ ਸੰਤਾਲੀ ਦੇ ਵਿੱਚ ਸਾਡੇ ਨਾਲ ਧੋਖੇ ਹੋਏ। ਦੂਜੀ ਗੱਲ, ਉੱਨੀ ਸੌ ਛਿਆਲੀ ਯਾਦ ਕਰੋ ਮੇਰੀ ਕੌਮ ਦੇ ਲੋਕੋ, ਉੱਨੀ ਸੌ ਛਿਆਲੀ ਸੰਤਾਲੀ ਤੋਂ ਇੱਕ ਸਾਲ ਪਹਿਲਾਂ ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਕਿ ਸਿੱਖ, ਇਹੀ ਗੱਲ ਉਹਨਾਂ ਨੇ ਕਹੀ ਜਿਹੜੀ ਕਿ ਇਹਨਾਂ ਨੇ ਸੰਵਿਧਾਨ ਲਿਖਣ ਵਾਲਿਆਂ ਨਾਲ ਸਾਡਾ ਧੋਖਾ ਕੀਤਾ, ਵਿਸ਼ਵਾਸਘਾਤ ਕੀਤਾ। ਇਹੀ ਗੱਲ ਉੱਨੀ ਸੌ ਛਿਆਲੀ ਨੌਂ ਮਾਰਚ ਨੂੰ ਸ਼੍ਰੋਮਣੀ ਕਮੇਟੀ ਨੇ ਪਾਸ ਕੀਤਾ ਕਿ ਸਿੱਖ ਇੱਕ ਅੱਡਰੀ ਕੌਮ ਹੈ। ਇਹ ਮਤੇ ਦੀ ਕਾਪੀ ਮੇਰੇ ਕੋਲ ਹੈ, ਜਿਹੜਾ ਐਸਜੀਪੀਸੀ ਦੇ ਜਨਰਲ ਹਾਊਸ ਨੇ ਪਾਸ ਕੀਤਾ ਹੈ। ਅੱਸੀ ਮੈਂਬਰਾਂ ਨੇ ਹਾਜ਼ਰੀ ਭਰੀ ਹੈ ਤੇ ਅੱਸੀਆਂ ਦੇ ਸਾਈਨ ਨੇ ਕਿ ਅਸੀਂ ਇੱਕ ਅੱਡ ਮੁਲਕ ਜੇ ਨਾ ਬਣਾਇਆ ਤਾਂ ਸਾਡੀ ਵਿਲੱਖਣਤਾ ਤੇ ਸਾਡੀ ਤਰੱਕੀ ਇਸ ਮੁਲਕ ਦੇ ਵਿੱਚ ਰਹਿ ਕੇ ਮੁਮਕਿਨ ਨਹੀਂ ਹੈ। ਇਹ ਮਤਾ ਉੱਨੀ ਸੌ ਛਿਆਲੀ ਦੇ ਵਿੱਚ ਐਸਜੀਪੀਸੀ ਨੇ ਪਾਸ ਕੀਤਾ ਹੈ। ਇਹ ਸਾਡੀ ਪਾਰਟੀ ਦੀ ਜਦੋਜਹਿਦ ਦਾ ਮੂਲ ਢਾਂਚਾ ਹੈ, ਜਿਹਦੇ ਕਰਕੇ ਅਸੀਂ ਇਹ ਲੜਾਈ ਲੜ ਰਹੇ ਹਾਂ। ਸਾਡੇ ਪੁਰਖਿਆਂ ਨੇ ਸਾਨੂੰ ਦਿੱਤਾ ਹੈ ਕਿ ਤੁਸੀਂ ਗਲਤ ਦੇਸ਼ 'ਚ ਫਸ ਰਹੇ ਹੋ। ਉੱਤੋਂ ਸੰਵਿਧਾਨ ਐਸਾ ਬਣਾ ਦਿੱਤਾ ਗਿਆ, ਸਾਨੂੰ ਸਦਾ ਲਈ ਗੁਲਾਮ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਬਿਲਕੁਲ ਇਸ ਸੰਵਿਧਾਨ ਨੂੰ ਨਹੀਂ ਮੰਨਦੇ ਤਾਂ ਪੱਚੀ ਧਾਰਾ ਜਦ ਤੱਕ ਇਸ ਸੰਵਿਧਾਨ ਦੇ ਵਿੱਚ ਰਹੂਗੀ, ਕੋਈ ਸਿੱਖ ਜਿਹੜਾ ਸੰਤ ਜਰਨੈਲ ਸਿੰਘ ਜੀ ਨਾਲ ਸਹਿਮਤੀ ਪ੍ਰਗਟ ਕਰਦਾ ਹੈ, ਇਸ ਸੰਵਿਧਾਨ ਨੂੰ, ਹਿੰਦੁਸਤਾਨੀ ਸੰਵਿਧਾਨ ਨੂੰ ਬਿਲਕੁਲ ਸਵੀਕਾਰ ਨਹੀਂ ਕਰੂਗਾ। ਦੂਸਰੀ ਗੱਲ, ਉੱਨੀ ਸੌ ਛਿਆਹਠ ਦੇ ਵਿੱਚ ਸਾਡੇ ਤੋਂ ਸੁਸਾਈਡ ਹੋਇਆ। ਅਸੀਂ ਸੁਸਾਈਡ ਕੀਤਾ ਕਿ ਜਿਹਨੇ ਅੱਜ ਖਾਲਿਸਤਾਨ ਬਣਨਾ, ਉੱਨੀ ਸੌ ਛਿਆਹਠ ਚ ਉਹਦਾ ਏਰੀਆ ਵੱਡਾ ਸੀ, ਉਸ ਏਰੀਏ ਨੂੰ ਸਾਡੀ ਮੂਰਖ ਲੀਡਰਸ਼ਿਪ ਨੇ ਆਪ ਮੋਰਚੇ ਲਾ ਕੇ ਉਸ ਸੂਬੇ ਨੂੰ, ਉਸ ਮੁਲਕ ਦੇਸ਼ ਪੰਜਾਬ ਨੂੰ ਛੋਟਾ ਕਰਤਾ। ਇਹ ਕਿਹਦੀ ਚਾਲ ਸੀ? ਜਿਵੇਂ ਅੱਜ ਭਗਤ ਰਵਿਦਾਸ ਜੀ ਨੂੰ ਮੰਨਣ ਵਾਲੇ ਲੋਕ ਭੁਲੇਖੇ 'ਚ ਪਏ ਹੋਏ ਨੇ ਵਿਪਰਵਾਦ ਦੇ ਤੇ ਵੋਟਾਂ ਪਾ ਰਹੇ ਨੇ, ਜਿਤਾ ਰਹੇ ਨੇ, ਉਸੇ ਤਰ੍ਹਾਂ ਸਿੱਖ ਭੁਲੇਖੇ 'ਚ ਪੈ ਕੇ ਆਪਣਾ ਹੀ ਸੂਬਾ ਛੋਟਾ ਕਰ ਗਏ। ਇਹ ਦੂਜਾ ਧੋਖਾ ਉੱਨੀ ਸੌ ਛਿਆਹਠ 'ਚ ਹੋਇਆ, ਅਸੀਂ ਖੁਦ ਕਰਵਾਇਆ। ਪਰ ਤੁਹਾਡੇ ਕੋਲ ਉਸ ਵਕਤ ਸਰਦਾਰ ਕਪੂਰ ਸਿੰਘ ਸੀ, ਆਈਸੀਐਸ। ਜੇ simranjitsinghmann ਆਈਪੀਐਸ ਹੈ ਨਾ, ਇਹਦਾ ਜਿਹੜਾ ਪੋਲੀਟੀਕਲ ਉਸਤਾਦ ਹੈ ਉਹ ਸਰਦਾਰ ਕਪੂਰ ਸਿੰਘ ਹੈ। ਉਹ ਸੀ, ਉਹਨੇ ਫਿਰ ਕਿਹਾ ਸੰਵਿਧਾਨ 'ਚ ਸਾਨੂੰ ਜਕੜ ਦਿੱਤਾ ਹੈ, ਕੌਮ ਤੋਂ ਫੈਸਲੇ ਗਲਤ ਹੋ ਗਏ ਨੇ, ਹੁਣ ਸਾਨੂੰ ਇਹਦੇ ਵਿੱਚ ਜਿਉਂਦੇ ਰਹਿਣ ਲਈ ਕੁਝ ਕਰਨਾ ਪਊਗਾ। ਉੱਨੀ ਸੌ ਤਿਹੱਤਰ ਚ ਸਰਦਾਰ ਕਪੂਰ ਸਿੰਘ ਨੇ ਸਿੱਖਾਂ ਦੀ ਵੱਡੀ ਲੀਡਰਸ਼ਿਪ ਨੂੰ ਲੈ ਕੇ ਇੱਕ ਮਤਾ ਪਾਸ ਕਰਵਾਇਆ, ਜਿਹੜਾ ਅਨੰਦਪੁਰ ਦੇ ਤਖਤ ਸਾਹਿਬ ਦੇ ਉੱਤੇ ਪਾਸ ਹੋਇਆ। ਇਸ ਲਈ ਉਹਦਾ ਨਾਂ ਰੱਖਿਆ ਗਿਆ ਅਨੰਦਪੁਰ ਦਾ ਮਤਾ। ਇਹ ਲੜਾਈ ਜਿਹੜੀ ਹੈ, ਇਹਦੇ ਪੜਾਅ ਅੱਗੇ ਨੂੰ ਵੱਧ ਰਹੇ ਨੇ। ਉੱਨੀ ਸੌ ਤਿਹੱਤਰ ਚ ਅਕਾਲੀ ਲੀਡਰਸ਼ਿਪ ਦੇ ਪੈਰ ਕੰਬੇ, ਉਹ ਉਸ ਮਤੇ ਨੂੰ ਆਪਣਾ ਆਧਾਰ ਨਹੀਂ ਬਣਾ ਸਕੀ, ਤਾਂ ਉਹਨਾਂ ਨੇ ਹਿੰਦੁਸਤਾਨੀ ਹਕੂਮਤ ਨਾਲ ਮਿਲ ਕੇ ਉੱਨੀ ਸੌ ਤਿਹੱਤਰ ਵਾਲੇ ਮਤੇ ਨੂੰ ਅਮੈਂਡ ਕਰਕੇ, ਸੋਧ ਕੇ ਉੱਨੀ ਸੌ ਅਠੱਤਰ ਚ ਇੱਕ ਹਲਕਾ ਮਤਾ, ਨਰਮ ਮਤਾ, ਜਿਹੜਾ ਹਿੰਦੂਤਵੀਆਂ ਨੂੰ ਚੰਗਾ ਲੱਗਦਾ ਸੀ, ਉਹ ਬਣਾ ਦਿੱਤਾ, ਕਿਉਂਕਿ ਉੱਨੀ ਸੌ ਤਿਹੱਤਰ ਵਾਲਾ ਮਤਾ ਖੁਦ ਮੁਖਤਿਆਰੀ ਦੀ ਗੱਲ ਕਰਦਾ ਸੀ। ਕੇਵਲ ਪੰਜ ਸੂਬੇ, ਪੰਜ ਡਿਪਾਰਟਮੈਂਟ ਸੈਂਟਰ ਕੋਲ ਰੱਖ ਕੇ ਬਾਕੀ ਸਾਰਿਆਂ ਦਾ ਅਧਿਕਾਰ ਸੂਬੇ ਨੂੰ ਦੇਣਾ ਚਾਹੁੰਦਾ ਸੀ ਉੱਨੀ ਸੌ ਤਿਹੱਤਰ ਦਾ ਮਤਾ। ਕਦੇ ਦੇਖਿਆ ਧਿਆਨ ਨਾਲ? ਮੈਂ ਤੁਹਾਡੇ ਰਾਹੀਂ ਦੁਨੀਆ ਨੂੰ ਕਹਿ ਰਿਹਾ ਕਿ simranjitsinghmann ਜਦੋਂ ਐਮਪੀ ਬਣਿਆ ਤਾਂ ਉਹਨੇ ਇੱਕ ਬੋਰੀ ਕਣਕ ਦੀ ਸਿੰਬੋਲਿਕਲੀ ਚੁੱਕ ਕੇ ਆਪਣੇ ਨਾਲ ਦੇ ਬੰਦੇ ਦੇ ਮੋਢਿਆਂ ਤੇ ਪਾਕਿਸਤਾਨ ਲੈ ਕੇ ਗਿਆ ਤੇ ਕਿਹਾ ਕਿ ਇਹ ਬਾਰਡਰ ਤੋੜ ਦੋ, ਮੇਰੇ ਪੰਜਾਬ ਦੀ, ਭਾਵ ਮੇਰੇ ਖਾਲਿਸਤਾਨ ਦੀ ਕਣਕ ਜਿੱਥੇ ਜ਼ਿਆਦਾ ਕੀਮਤ ਵਿਕਦੀ ਹੈ ਉੱਥੇ ਜਾਣੀ ਚਾਹੀਦੀ ਹੈ। ਅੱਜ ਬੇਸ਼ੱਕ ਕਈ ਲੋਕ ਇਹ ਕਹਿੰਦੇ ਹੋਣ ਕਿ ਇੰਟਰਨੈਸ਼ਨਲ ਬਾਰਡਰ ਖੁੱਲ ਜਾਣਗੇ, ਆ ਸੜਕਾਂ ਵੀ ਬਣ ਰਹੀਆਂ ਨੇ, ਪਰ ਤੀਹ ਸਾਲ ਪਹਿਲਾਂ ਜੇ ਇਹਦੀ ਕਿਸੇ ਨੇ ਮੰਗ ਕੀਤੀ ਜਾਂ ਉਠਾਈ, ਉਹ ਸਿਮਰਨਜੀਤ ਸਿੰਘ ਮਾਨ ਸੀ। ਉਹ ਉੱਨੀ ਸੌ ਤਿਹੱਤਰ ਦੇ ਮਤੇ ਮੁਤਾਬਕ ਸੀ ਤੇ ਅਸੀਂ ਇਹ ਲੈ ਕੇ ਰਹਾਂਗੇ। ਉਸ ਤੋਂ ਬਾਅਦ ਉੱਨੀ ਸੌ ਅਠੱਤਰ ਆ ਗਿਆ, ਜਦੋਂ ਬਾਦਲ ਲਾਣੇ ਨੇ ਸਮੁੱਚੇ ਸਿੱਖਾਂ ਨੂੰ ਨਾਲ ਲਾ ਕੇ ਉੱਨੀ ਸੌ ਅਠੱਤਰ ਚ ਤੁਹਾਡਾ ਕਤਲੇਆਮ ਕਰਵਾਇਆ। ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ, ਕੋਈ ਇਨਕੁਆਰੀ ਨਹੀਂ, ਕੋਈ ਸਜ਼ਾ ਨਹੀਂ, ਸੰਤਾਲੀ ਸਾਲ ਹੋ ਗਏ। ਆਖਰ ਉਹਨਾਂ ਤੇਰਾਂ ਸਿੰਘਾਂ ਨੂੰ ਕੌਣ ਸ਼ਹੀਦ ਕਰ ਗਿਆ? ਅੱਜ ਵੀ ਇਹ ਵੱਡਾ ਸਵਾਲ ਕੌਮ ਦੇ ਕੋਲ ਹੈ, ਖੜਾ ਹੈ। ਚੁਰਾਸੀ ਆਇਆ, ਚੁਰਾਸੀ ਦੇ ਵਿੱਚ ਜਿਹੜਾ ਅਨੰਦਪੁਰ ਦੇ ਮਤੇ ਤੇ ਮੋਰਚਾ ਲੱਗਿਆ ਸੀ ਖੁਦ ਮੁਖਤਿਆਰੀ ਦਾ, ਉਹਦੇ ਬਾਰੇ ਸੰਤਾਂ ਨੂੰ ਸਪਸ਼ਟ ਕਰਨਾ ਪਿਆ ਕਿ ਜੇ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਤੇ ਹਿੰਦੁਸਤਾਨ ਦੀ ਵਿਸ਼ਵਾਸਘਾਤੀ ਲੀਡਰਸ਼ਿਪ, ਜਿਹੜੀ ਸਾਨੂੰ ਸੰਵਿਧਾਨ ਰਾਹੀਂ ਗੁਲਾਮ ਬਣਾ ਕੇ ਰੱਖ ਰਹੀ ਹੈ, ਜੇ ਉਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਤੁਸੀਂ ਜਾਣਦੇ ਹੋ ਕੀ ਕਿਹਾ ਸੰਤਾਂ ਨੇ, ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਕੀ ਹਮਲਾ ਨਹੀਂ ਹੋਇਆ? ਹਮਲਾ ਹੋ ਚੁੱਕਾ ਹੈ, ਨੀਂਹ ਰੱਖੀ ਜਾ ਚੁੱਕੀ ਹੈ, ਕੰਧਾਂ ਉਸਰ ਰਹੀਆਂ ਨੇ। ਤੁਸੀਂ ਮਹਾਨ ਲੋਕ ਹੋ ਜਿਹੜੇ ਉਸ ਖਾਲਿਸਤਾਨ ਦੀ ਉਸਾਰੀ ਵਾਸਤੇ ਹਰ ਸਾਲ ਇੱਥੇ ਆਉਂਦੇ ਹੋ। ਜਿਹੜੀ ਅਸਿਮੀਲੇਸ਼ਨ ਦੀ ਗੱਲ ਸੀ, ਮੈਂ ਆਪ ਜੀ ਨਾਲ ਇਹ ਗੱਲ ਸਾਂਝੀ ਕਰਨਾ ਚਾਹੁੰਦਾ, ਨਵੇਂ ਬੱਚਿਆਂ ਨੂੰ ਸਮਝਾਉਣਾ ਚਾਹੁੰਦਾ। ਹਿੰਦੁਸਤਾਨ ਉੱਨੀ ਸੌ ਸੰਤਾਲੀ ਤੋਂ ਨਹੀਂ, ਅਠਾਰਾਂ ਸੌ ਅੱਸੀ ਤੋਂ ਇਹ ਚਾਹੁੰਦਾ ਹੈ ਕਿ ਸਿੱਖ ਹਿੰਦੂਆਂ ਦਾ ਹਿੱਸਾ ਬਣ ਜਾਵੇ। ਅਠਾਰਾਂ ਸੌ ਅੱਸੀ ਦਇਆਨੰਦ ਸਰਸਵਤੀ ਗੁਜਰਾਤ ਤੋਂ ਉੱਠ ਕੇ ਲਾਹੌਰ ਆਉਂਦਾ ਹੈ। ਜਦੋਂ ਤੁਹਾਡੇ ਰਾਜ ਨੂੰ ਗਿਆ, ਹਜੇ ਕੇਵਲ ਤੀਹ ਸਾਲ ਹੋਏ ਸੀ, ਤੀਹ ਸਾਲ। ਤਾਂ ਕੀ ਕਹਿੰਦਾ ਦਇਆਨੰਦ ਸਰਸਵਤੀ ਕਿ ਸਿੱਖ ਹਿੰਦੂਆਂ ਦਾ ਇੱਕ ਹਿੱਸਾ ਹੈ। ਇਹ ਕਹਿੰਦਾ ਦਇਆਨੰਦ ਸਰਸਵਤੀ ਅਠਾਰਾਂ ਸੌ ਅੱਸੀ ਚ, ਤੇ ਉਹਦੇ ਵਾਰਸ ਉੱਨੀ ਸੌ ਸੰਤਾਲੀ ਚ ਉਹੀ ਗੱਲ ਸੰਵਿਧਾਨ ਚ ਲਿਖ ਦਿੰਦੇ। ਤਾਂ ਅਸੀਂ ਲੜਾਈ ਲੜ ਰਹੇ ਹਾਂ ਹਿੰਦੁਸਤਾਨ ਦੇ ਨਾਲ। ਸਾਡੇ ਕਾਰਨ ਨੇ, ਅਸੀਂ ਉਹ ਕਾਰਨਾਂ ਕਰਕੇ ਲੜਾਈ ਲੜਦੇ ਰਹਾਂਗੇ। ਮੇਰੇ ਤੋਂ ਬਾਅਦ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਇਮਾਨ ਸਿੰਘ ਮਾਨ ਨੇ ਬੋਲਣਾ ਹੈ। ਉਹਨੂੰ ਸਮਝ ਕੇ ਜਾਇਓ ਕਿ ਜਿਹੜੀਆਂ ਗੱਲਾਂ ਮੈਂ ਕੀਤੀਆਂ ਨੇ, ਉਹ ਹਜੇ ਦੋ ਤਿੰਨ ਪੁਆਇੰਟ ਨੇ। ਸਮੁੱਚੇ ਤੌਰ ਤੇ ਇਮਾਨ ਸਿੰਘ ਮਾਨ ਦੱਸਣਗੇ ਕਿ ਅਸੀਂ ਲੜਾਈ ਅੱਗੇ ਵੀ ਕਿਵੇਂ ਲੜਨੀ ਹੈ, ਕਿਵੇਂ ਲੜ ਰਹੇ ਹਾਂ। ਮੈਂ ਦੋ ਡਾਕੂਮੈਂਟਸ ਤੁਹਾਡੇ ਨਾਲ ਗੱਲ ਕੀਤੀ ਹੈ। ਇੱਕ ਉੱਨੀ ਸੌ ਛਿਆਲੀ ਦਾ ਮਤਾ ਹੈ ਐਸਜੀਪੀਸੀ ਦਾ, ਇੱਕ ਅਕਾਲ ਤਖਤ ਸਾਹਿਬ ਨੇ ਪਾਰਟੀ ਬਣਾਈ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਇੱਕ ਮਈ ਉੱਨੀ ਸੌ ਚੁਰਾਨਵੇਂ, ਉਹ ਅੰਮ੍ਰਿਤਸਰ ਐਲਾਨਨਾਮਾ ਵੀ ਮੇਰੇ ਕੋਲ ਹੈ। ਇਹ ਵੀ ਅਕਾਲ ਤਖਤ ਸਾਹਿਬ ਤੋਂ ਪ੍ਰਵਾਨ ਹੋਇਆ ਹੈ।
ਇਹਦੇ ਵਿੱਚ ਵੀ ਉਹੀ ਲਿਖਿਆ ਹੈ ਜੋ ਉੱਨੀ ਸੌ ਛਿਆਲੀ ਦੇ ਮਤੇ ਵਿੱਚ ਲਿਖਿਆ ਹੋਇਆ। ਸਿੱਖਾਂ ਦੀ ਸੋਚ ਉਹੀ ਹੈ। ਭੁਲੇਖੇ 'ਚ ਨਾ ਪਾਉਣ ਲੋਕ। ਸਿੱਖ ਸਭ ਤੋਂ ਸੁਹਿਰਦ ਤੇ ਸਿਆਣੀ ਕੌਮ ਹੈ। ਇਹਨਾਂ ਨੂੰ ਜਿਹੜਾ ਸ਼ਾਮ ਦਾਮ ਦੰਡ ਭੇਦ ਹੈ, ਉਹਦੇ ਚੋਂ ਜਿਹੜਾ ਸ਼ਾਮ ਹੈ, ਖੁਸ਼ਾਮਦੀਦ ਹੈ, ਉਹ ਬੜੀ ਵਾਰ ਖਰਾਬ ਕਰਦੀ ਹੈ। ਅਦਰਵਾਈਜ਼ ਅੰਮ੍ਰਿਤਸਰ ਐਲਾਨਨਾਮਾ ਜਿਹੜਾ ਇਸ ਪਾਰਟੀ ਦਾ ਏਜੰਡਾ ਹੈ, ਜਿਹੜਾ ਅਕਾਲ ਤਖਤ ਸਾਹਿਬ ਤੇ ਆ ਸਿਗਨੇਚਰ ਹੋਏ ਪਏ ਨੇ ਹੇਠਾਂ, ਅਮਰਿੰਦਰ ਸਿੰਘ, ਜਸਮੇਰ ਸਿੰਘ ਬਾਲਾ, ਸੁਰਜੀਤ ਸਿੰਘ ਬਰਨਾਲਾ, ਜਗਦੇਵ ਸਿੰਘ ਤਲਵੰਡੀ, ਭਾਈ ਮਨਜੀਤ ਸਿੰਘ ਤੇ simranjitsinghmann ਨੇ ਸਿਗਨੇਚਰ ਕੀਤੇ ਨੇ। ਇਹ ਉਸ ਟਾਈਮ ਅੱਡ ਅੱਡ ਅਕਾਲੀ ਦਲ ਸੀ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਤੇ ਕਿਹਾ ਕਿ ਅਸੀਂ ਅੰਮ੍ਰਿਤਸਰ ਐਲਾਨਨਾਮਾ ਮੰਨ ਕੇ ਚੱਲਾਂਗੇ। ਪਰ ਅੰਮ੍ਰਿਤਸਰ ਐਲਾਨਨਾਮਾ ਜਿਹੜਾ ਮੂਲ ਤੱਤ ਹੈ ਕਿ ਅਸੀਂ ਇੱਕ ਪ੍ਰਭੂ ਸੱਤਾ ਦੇਸ਼ ਸਥਾਪਿਤ ਕਰਨਾ ਹੈ, ਇਹ ਅੰਮ੍ਰਿਤਸਰ ਐਲਾਨਨਾਮਾ ਕਹਿੰਦਾ ਹੈ। ਉੱਥੋਂ ਸਾਰੇ ਭਗੌੜੇ ਹੋਏ ਨੇ। ਜੇ ਕੋਈ ਭਗੌੜਾ ਨਹੀਂ ਹੋਇਆ, ਇਸ ਸਟੇਜ ਦਾ ਲੀਡਰ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਉਹਨਾਂ ਦੀ ਪਾਰਟੀ ਨਹੀਂ ਹੋਈ।